ਫਿਰੋਜ਼ਪੁਰ ਫਾਜ਼ਿਲਕਾ ਰੋਡ ਤੇ ਅੱਧਾ ਦਰਜਨ ਦੇ ਕਰੀਬ ਗੱਡੀਆਂ ਆਪਸ ਦੇ ਵਿੱਚ ਟਕਰਾਈਆਂ ਨੇ। ਵੱਡਾ ਹਾਦਸਾ ਵਾਪਰਿਆ ਸੰਘਣੀ ਧੁੰਦ ਕਾਰਨ। ਜੀ ਹਾਂ, ਸੰਘਣੀ ਧੁੰਦ ਕਾਰਨ ਵੱਡਾ ਹਾਦਸਾ ਵਾਪਰਿਆ। ਇੱਕ ਤੋਂ ਬਾਅਦ ਇੱਕ ਵਾਹਨ ਆਪਸ ਦੇ ਵਿੱਚ ਟਕਰਾਏ ਨੇ। ਕੁਝ ਨੂੰ ਮਾਮੂਲੀ ਸੱਟਾਂ ਲੱਗੀਆਂ ਨੇ ਤੇ ਤਿੰਨ ਲੋਕਾਂ ਨੂੰ ਗੰਭੀਰ ਜ਼ਖਮੀ ਦੱਸਿਆ ਜਾ ਰਿਹਾ ਹੈ। ਫਿਰੋਜ਼ਪੁਰ ਸਿਵਲ ਹਸਪਤਾਲ ਦੇ ਵਿੱਚ ਉਹਨਾਂ ਨੂੰ ਭਰਤੀ ਕਰਵਾਇਆ ਗਿਆ। ਟਰੱਕ, ਜੀਪ ਤੇ ਕਾਰਾਂ ਆਪਸ ਦੇ ਵਿੱਚ ਟਕਰਾਈਆਂ। ਸਵਾਰੀਆਂ ਨਾਲ ਭਰੀ ਇੱਕ ਤੂਫਾਨ ਜੀਪ ਵੀ ਇਸ ਦੀ ਚਪੇਟ ਵਿੱਚ ਆਈ ਹੈ, ਜਿਸ ਦੇ ਵਿੱਚ ਕੁਝ ਮਹਿਲਾਵਾਂ, ਕੁਝ ਬੱਚੇ ਵੀ ਸਨ ਜੋ ਕਿ ਇਸ ਵੱਡੇ ਹਾਦਸੇ ਦਾ ਸ਼ਿਕਾਰ ਹੋਏ ਨੇ।
ਹਾਂਜੀ ਸਰ, ਕੀ ਹਾਦਸਾ ਹੋਇਆ ਔਰ ਕਿੰਨੇ ਵਹੀਕਲ ਵੱਜੇ ਨੇ ਔਰ ਕਿੰਨੇ ਲੋਕਾਂ ਨੂੰ ਚੋਟ ਸੱਟਾਂ ਸੱਟਾਂ?
ਇਹ ਕਿਲੇ ਵਾਲੇ ਚੌਂਕ ਤੋਂ ਨਾ ਸਾਈ ਨੂੰ ਜਦੋਂ ਅਸੀਂ ਜਾਂਦੇ ਆ, ਇੱਥੇ ਦੋ ਟਰਾਲੀਆਂ ਅੱਗੇ ਖੜੀਆਂ ਸੀਗੀਆਂ, ਜਿਹਦੇ ਕਰਕੇ ਕਾਫੀ ਰਾਤ ਨੂੰ ਧੁੰਦ ਬਹੁਤ ਸੀਗੀ। ਟਰਾਲੀਆਂ ਦੇ ਵਿੱਚ ਪਿੱਛੋਂ ਆ ਕੇ ਆ ਘੋੜਾ ਟਰਾਲਾ ਵੱਜ ਗਿਆ, ਇਹਦੇ ਪਿੱਛੇ ਟੈਂਪੂ ਟਰੈਵਲ ਜਿਹੜੀ ਆ ਉਹ ਵੱਜ ਗਈ। ਸਾਰਾ ਧੁੰਦ ਕਰਕੇ ਹੀ ਹੋਇਆ। ਜਾਮ ਲੱਗ ਗਿਆ।
ਤੇ ਕਿੰਨੇ ਕੁ ਲੋਕਾਂ ਨੂੰ ਸੱਟਾਂ ਆਈਆਂ ਨੇ?
ਹਜੇ ਅਸੀਂ ਮੌਕੇ ਤੇ ਆ ਗਏ ਤੇ ਦੇਖਦੇ ਹਾਂ ਜੇ ਇਹਨਾਂ ਤੋਂ ਪੁੱਛਗਿੱਛ ਕਰਦੇ ਹਾਂ ਵੀ ਕੋਈ ਦਾਖਲ ਤਾਂ ਨਹੀਂ ਹੈ। ਜੇ ਦਾਖਲ ਹੈ ਤਾਂ ਉਹਦਾ ਬਿਆਨ ਲਿਖ ਕੇ ਪਰਚਾ ਦਰਜ ਕਰਾਂਗੇ।
ਸਰ, ਕੀ ਕਾਰਨ ਕੀ ਸੀ ਇਹਦਾ?
ਜੋ ਵੀ ਬੰਦਾ ਦਾਖਲ ਹੈ, ਉਹਦਾ ਬਿਆਨ ਲਿਖ ਕੇ FIR ਦਰਜ ਕਰਾਂਗੇ।
ਆਪਣੇ ਝੋਨੇ ਵਾਲੇ ਚੱਲਦੇ ਆ ਜੀ। ਝੋਨੇ ਵਾਲੇ, ਹਾਂ। ਉਹ ਟਰੋਲੇ ਖੜੇ ਸੀਗੇ, ਟਰੈਕਟਰ ਚਾਰ ਪੰਜ ਖੜੇ ਸੀਗੇ। ਉਦੋਂ ਕੀ ਇੱਕ ਧੂੰਆਂ ਆਇਆ ਸੀਗਾ ਇੱਕਦਮ।
ਧੁੰਦ ਬਹੁਤ ਸੀ।
ਹਾਂ, ਧੁੰਦ ਹੀ ਸੀਗੀ, ਧੂੰਆਂ ਵੀ ਆਇਆ ਸੀਗਾ।
ਟਾਈਮ ਕਿੰਨਾ ਕੁ ਸੀ?
2:30-3 ਵਜੇ ਦਾ ਹਾਂ।
3 ਵਜੇ। ਚਲੋ।
ਉਹ
ਤੇ ਕਿੰਨੇ ਵਹੀਕਲ ਵੱਜੇ ਆਪਸ 'ਚ? ਕਿੰਨੇ ਐਕਸੀਡੈਂਟ?
ਕਿੰਨੀਆਂ ਗੱਡੀਆਂ ਸੀ?
ਉਹ ਮੇਰੇ ਵਾਲੇ ਅੱਗੇ ਟਰੋਲਾ ਖੜੇ ਸੀਗਾ, ਤੋਂ ਅੱਗੇ ਉਹ ਦੋ ਟਰੈਕਟਰ ਹੋਰ ਖੜੇ ਸੀਗੇ। ਆ ਮੇਰੇ ਵਾਲੀ ਗੱਡੀ ਉਹਦੇ ਵਿੱਚ ਟਰਾਲੇ 'ਚ ਲੱਗੀ ਸੀਗੀ, ਤੋਂ ਅੱਗੇ ਹੋਰ ਲੱਗਿਆ। ਆ ਹੁਣ ਅੱਧਾ ਪੌਣਾ ਘੰਟਾ ਹੋਇਆ ਇਹਨੂੰ ਲੱਗੇ ਨੂੰ।
ਲਗਾਤਾਰ ਗੱਡੀਆਂ ਕਾਫੀ ਵੱਜੀਆਂ।
ਹਾਂ।
ਕਿੰਨੇ ਕੁ ਜਣਿਆਂ ਨੂੰ ਸੱਟਾਂ ਵੱਜੀਆਂ ਨੇ?
ਸੱਟਾਂ ਕੁਛ ਨਹੀਂ ਲੱਗਿਆ, ਥੋੜ੍ਹੇ ਥੋੜ੍ਹੇ ਸਾਰੇ ਇਹਦੇ ਵਿੱਚ ਹੀ ਸੀਗੀ, ਉਹਦੇ ਸੱਟਾਂ ਲੱਗੀਆਂ ਥੋੜ੍ਹੇ ਥੋੜ੍ਹੀਆਂ, ਜ਼ਿਆਦਾ ਨਹੀਂ ਲੱਗੀਆਂ, ਜ਼ਿਆਦਾ ਕੋਈ ਨੁਕਸਾਨ ਨਹੀਂ ਹੋਇਆ।